ਵਚਨ ਇਹ ਕਹਿੰਦਾ ਵਾ ਤੁਹਾਨੂੰ, ਬੜੇ ਧਿਆਨ ਨਾਲ ਸੁਣੋ, ਪਰਮੇਸ਼ਵਰ ਦੀ ਮਹਿਮਾ ਕਰਨ ਤੋਂ ਉਹ ਡਰਦਾ, ਉਹ ਸ਼ਰਮਾਉਂਦਾ, ਉਹ ਝਿਜਕਦਾ ਵਾ ਜਿਹਨੂੰ ਪਰਮੇਸ਼ਵਰ ਤੇ ਭਰੋਸਾ ਨਹੀਂ। ਮੈਂ ਆਪਣੀ ਗਵਾਹੀ ਦਿੰਦਾ, ਮੈਂ ਭਰੋਸਾ ਕੀਤਾ ਤਾਂ ਅੱਜ ਪਰਮੇਸ਼ਵਰ ਨੇ ਸਾਨੂੰ ਉੱਚਾ ਕੀਤਾ, ਸਾਰਿਆਂ ਵਿੱਚੋਂ ਉੱਚਾ ਕੀਤਾ ਪਰਮੇਸ਼ਵਰ ਨੇ।
ਤਾਰੀਫ। ਤਾਰੀਫ ਖੁਦਾ ਦੇ ਨਾਮ ਦੀ।
ਔਰ ਪਰਮੇਸ਼ਵਰ, ਅਗਰ ਤੁਸੀਂ ਵੀ ਪ੍ਰਭੂ ਯੀਸ਼ੂ ਤੇ ਭਰੋਸਾ ਕਰੋਗੇ ਤਾਂ ਤੁਸੀਂ ਵੀ ਉੱਚੇ ਕੀਤੇ ਜਾਓਗੇ। ਕੱਲ ਨੂੰ ਇਸ ਜਗ੍ਹਾ ਤੇ ਤੁਸੀਂ ਵੀ ਖੜੇ ਹੋਵੋਗੇ ਔਰ ਆਪਣੀਆਂ ਗਵਾਹੀਆਂ ਦੇ ਰਹੇ ਹੋਵੋਗੇ। ਹਾਲੇਲੂਇਆ।
ਹਾਲੇਲੂਇਆ।
ਅਗਰ ਪਰਮੇਸ਼ਵਰ ਤੋਂ ਕੁਝ ਲੈਣਾ ਵਾ, ਖੁਦਾਵੰਦ ਤੋਂ ਕੁਝ ਲੈਣਾ, ਸ਼ਰਮਾਉਣਾ, ਤੁਹਾਡੇ ਮਨ ਵਿੱਚ ਕੋਈ ਬੋਝ ਆ ਉਹਨੂੰ ਉਤਾਰੋ ਔਰ ਜੋਸ਼ ਨਾਲ ਪਰਮੇਸ਼ਵਰ ਦੇ ਅੱਗੇ ਆਉਣਾ। ਅਗਰ ਤੁਸੀਂ ਪਰਮੇਸ਼ਵਰ ਨੂੰ ਆਪਣਾ ਬੈਸਟ ਦੋਗੇ ਤਾਂ ਪ੍ਰਭੂ ਯੀਸ਼ੂ ਤੁਹਾਨੂੰ ਆਪਣਾ ਬੈਸਟ ਦਊਗਾ। ਇੱਕ ਵਾਰੀ ਜੋਸ਼ ਨਾਲ ਤੁਹਾਡਾ ਇੱਕੋ ਹੀ ਨਾਰਾ ਹੋਵੇ, ਹਾਲੇਲੂਇਆ, ਹਾਲੇਲੂਇਆ,
ਹਾਲੇਲੂਇਆ।
ਯਹੋਵਾ, ਇਜ਼ਰਾਈਲ ਦਾ ਪਰਮੇਸ਼ਵਰ ਮੁਬਾਰਕ ਹੋਵੇ।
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 ਜਿਨੇ ਜਿਨੇ ਆਪਣੇ ਰੋਗ ਅੱਜ ਭਜਾਉਣੇ ਆ, ਜਿਨ੍ਹਾਂ ਦੇ ਰੋਗ ਅੱਜ ਟੁੱਟਣੇ ਆ, ਉਹ ਪਰਮੇਸ਼ਵਰ ਦੇ ਨਾਮ 'ਚ ਪੂਰੇ ਮਗਨ ਹੋ ਜਾਓ, ਅੱਖਾਂ ਬੰਦ ਕਰਕੇ ਪੂਰੇ ਜੋਸ਼ ਨਾਲ ਭਰ ਜਾਓ ਪ੍ਰਭੂ ਦੇ ਨਾਮ 'ਚ। ਸਿੰਦਾ ਨਾ ਪ੍ਰਭੂ।